ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jindi Marjani ਤੇ ਲੈ ਕੇ ਹਾਜ਼ਰ ਹੋ ਗਈ ਹਾਂ ਇੱਕ ਵਾਰ ਫਿਰ ਨਿਊ vlog। ਤੇ ਦੋਸਤੋ, ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ ਕਿ ਮੇਰੀ ਕਾਰ ਜਿਹੜੀ ਹੈਗੀ ਆ ਗੜਿਆਂ ਦੇ ਵਿੱਚ ਸਟੋਰਮ ਡੈਮੇਜ ਹੋ ਗਈ ਸੀਗੀ ਤੇ ਉਹਨੂੰ ਆਪਾਂ ਦਿੱਤਾ ਸੀ ਮਕੈਨਿਕ ਨੂੰ ਠੀਕ ਕਰਨ ਵਾਸਤੇ। ਤੇ ਅੱਜ ਪਹੁੰਚ ਚੁੱਕੇ ਆ ਆਪਾਂ ਏ ਐਮ ਕੇ ਮੋਟਰਸ ਜ਼ੀਰਕਪੁਰ ਦੇ ਵਿੱਚ ਆ, ਏਅਰਪੋਰਟ ਰੋਡ ਦੇ ਉੱਪਰ, ਤੇ ਉਹਨਾਂ ਕੋਲ ਆਪਣੀ ਕਾਰ ਆ। ਤੇ ਚੱਲਦੇ ਆ ਤਾਂ ਦੇਖਦੇ ਆ ਕਿ ਆਪਣੀ ਕਾਰ ਦੇ ਕੀ ਹਾਲ ਚਾਲ ਹੋਏ ਆ। ਤੇ ਕਾਰਾਂ ਇੱਥੇ ਜਿਹੜੀਆਂ ਦੋਸਤੋ ਤੁਹਾਨੂੰ ਦੇਖ ਲਓ ਕਿ ਸਾਰੀਆਂ ਇੱਥੇ ਰਿਪੇਅਰਿੰਗ ਵਰਕਸ਼ਾਪ ਆ, ਤੇ ਜਿਹਦੇ ਵਿੱਚ ਐਕਸੀਡੈਂਟ ਡੈਮੇਜ ਕੋਈ ਵੀ ਤੁਹਾਡੀ ਜਿਹੜੀ ਪ੍ਰੋਬਲਮ ਹੈਗੀ ਆ ਤੇ ਇੱਥੇ ਹੱਲ ਕੀਤੀ ਜਾਂਦੀ ਆ। ਇੱਧਰ ਵੀ ਦੇਖ ਲਓ ਲੱਗੀ ਹੋਆ। ਤੇ ਪਹਿਲਾਂ ਆਪਾਂ ਇੱਧਰ ਵੀ ਦਿਖਾਲਦੀ ਆ ਜਿਹੜੀਆਂ ਖੜੀਆਂ ਆ ਡੈਮੇਜ ਕਾਰਸ ਜਿਹੜੀਆਂ ਆ, ਆਣ ਕੇ ਤੇ ਇੱਥੇ ਇਹਨਾਂ ਦੀ ਪ੍ਰੋਪਰ ਰਿਪੇਅਰਿੰਗ ਜਿਹੜੀ ਆ ਹੁੰਦੀ ਆ। ਐਕਸੀਡੈਂਟ ਡੈਮੇਜ ਕਾਰ ਜਿਹੜੀਆਂ ਉਹ ਵੀ ਆਪ ਵੀ ਖੁਦ ਵੀ ਖਰੀਦ ਲਿਆਉਂਦੇ ਆ, ਇਹਨਾਂ ਨੂੰ ਨਵੀਆਂ ਬਣਾ ਕੇ ਤੇ ਫਿਰ ਵੇਚਦੇ ਆ। ਤੇ ਆ ਦੋਸਤੋ ਆ ਗਈ ਆ ਆਪਣੀ ਕਾਰ, ਤੇ ਇਹਦਾ ਹੁਣ ਜਿਹੜਾ ਆ ਕਿ ਲਈਏ ਬੂਥਾ ਵਿਚਾਰੀ ਦਾ ਸਾਰਾ ਹੀ ਲਾਇਆ ਹੋਇਆ ਆ। ਇੱਧਰਲੀ ਸਾਈਡ ਤੋਂ ਵੀ ਦੇਖ ਲਓ, ਡੈਮੇਜ ਜਿਹੜੀ ਗੜਿਆਂ ਦੇ ਨਾਲ ਹੋਈ ਸੀ ਤੇ ਉਹਦੇ ਉੱਤੇ ਆਹ ਕੀਤਾ ਹੋਇਆ ਇਹਨਾਂ ਨੇ। ਸਾਈਡ ਤੋਂ ਜਿਹੜੀ ਆਪਾਂ ਕਹਿ ਲਈਏ ਕਿ ਇਹ ਵਿਚਾਰੀ ਕਾਰ ਸਾਡੀ ਬਹੁਤ ਇਹਨੇ ਨਾ ਸੰਘਰਸ਼ ਕੀਤੇ ਹੋਏ, ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹਨੇ ਬਹੁਤ ਸੰਘਰਸ਼ ਕੀਤਾ, ਜਿੱਥੇ ਹੜ੍ਹ ਆਉਂਦੇ ਆ ਤੇ ਇਹ ਜਿਹੜੀ ਆ ਲਕਸ਼ਰੀ ਕਾਰ ਹੈਗੀ ਆ, ਬਟ ਖੇਤਾਂ ਦੇ ਵਿੱਚ ਵੀ ਇਹਨੂੰ ਪਾਣੀ ਦੇ ਵਿੱਚ ਵੀ, ਫਲੱਡ ਦੇ ਵਿੱਚ ਵੀ ਪਤਾ ਨਹੀਂ ਅਸੀਂ ਕਿੱਥੇ ਕਿੱਥੇ ਲੈ ਕੇ ਜਾਈਦਾ ਆ, ਤੇ ਉਹ ਡੈਮੇਜ ਵੀ ਸੀ। ਫਰੰਟ ਤੇ ਵੀ ਜਿਹੜਾ ਗੜਿਆਂ ਦੇ ਨਾਲ ਡੈਮੇਜ ਹੋਇਆ ਆ, ਹਜੇ ਆਹ ਇੱਧਰਲੀ ਸਾਈਡ ਇਹਨਾਂ ਕਰਨੀ ਆ, ਇੱਥੋਂ ਸ਼ੁਰੂ ਕਰ ਲਈ ਆ। ਤੇ ਇੱਧਰੋਂ ਥੱਲਿਓਂ ਵੀ ਖੋਲ੍ਹਿਆ ਆ ਇਹਦਾ ਸਾਰਾ ਜੁਗਾੜ। ਤੇ ਇੱਧਰਲੀ ਸਾਈਡ ਜਿਹੜੀ ਹੈਗੀ ਆ ਥੋੜ੍ਹੀ ਥੋੜ੍ਹੀ ਕੀਤੀ ਆ, ਤੇ ਬਾਕੀ ਜਿਹੜੀ ਹੈਗੀ ਆ ਆਹ ਨਿਸ਼ਾਨੀ ਜਿਹੜੀ ਗੜਿਆਂ ਦੀ ਆ, ਇਹ ਸਕਰੀਨ ਜਿਹੜੀ ਆ ਪੂਰੀ ਚੇਂਜ ਆਪਣੀ ਹੋਣੀ ਆ। ਤੇ ਇੱਧਰਲੇ ਪਾਸੇ ਵੀ, ਤੇ ਮੇਨ ਪਾਰਟ ਜਿਹੜਾ ਆ ਖੋਲ ਕੇ ਇੱਧਰਲੇ ਪਾਸੇ ਵੀ ਰੱਖਿਆ ਹੋਇਆ ਵਿਚਾਰੀ ਦਾ, ਫਰੰਟ ਐਂਡ ਬੈਕ ਇਹਦੇ ਜਿਹੜੇ ਆ ਆਪਾਂ ਕਹਿ ਲਈਏ ਬੰਪਰਸ। ਤੇ ਹੁਣ ਜਿਹੜਾ ਹੈਗੀ ਇਹਦੀ ਰਿਪੇਅਰਿੰਗ ਹੋ ਗਈ ਆ ਸ਼ੁਰੂ। ਵਿੱਚ ਵਿੱਚ ਆਪਾਂ ਚੱਕਰ ਫੇਰ ਲਾਉਂਦੇ ਰਵਾਂਗੇ ਕਿ ਦੇਖਦੇ ਰਵਾਂਗੇ ਇਹਦੀ ਜਿੱਦਾਂ ਪ੍ਰੋਗਰੈਸ ਜਿਹੜੀ ਹੈਗੀ ਆ ਕਿੱਥੇ ਕੁ ਪਹੁੰਚਦੀ ਆ।